ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 32 ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ ਵੀਰੇ, 32 ਗਾਵਾਂ ਵਿਕਾਊ। ਹਾਂਜੀ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ ਜੀ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ, HF Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ 32 ਗਾਵਾਂ ਵਿਕਾਊ, ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ ਜਿਹੜਾ ਫਾਰਮ ਆ, Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਨੋਟ ਕਰ ਲਓ ਵੀਰੇ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ WhatsApp ਤੇ ਮੈਸੇਜ ਕਰੂਗਾ ਆਪਾਂ ਨੂੰ ਵੀਰੇ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆ ਜਾਊ, ਤੇ ਟੱਚ ਕਰਕੇ ਆ ਜਾਓ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਉਦਾਂ ਵੀ ਵੀਰੇ ਤੁਸੀਂ ਗੂਗਲ ਤੇ ਸਰਚ ਕਰਨਾ Chhiniwal Kalan Dairy Farm ਭਰ ਲਓ, ਉਹ ਵੀ ਤੁਹਾਨੂੰ ਨਿਕਲ ਆਊਗਾ। ਹਾਂਜੀ, ਜਿਹੜੀਆਂ ਵੀਰੇ ਆਪਾਂ 32 ਗਾਵਾਂ ਵੇਚਣੇ, ਤਰੀਕ ਨੋਟ ਕਰ ਲਓ ਵੀਰ ਜੀ। ਆਪਾਂ ਜਿਹੜੀ ਵੀਡੀਓ ਬਣਾ ਰਹੇ ਹੈਗੇ ਵੀਰੇ, 9 ਤਰੀਕ ਨੂੰ ਬਣਾ ਰਹੇ ਆ, ਅੱਜ ਹੀ ਲੋਡ ਕਰ ਦਿਆਂਗੇ। ਇਹ ਆਪਾਂ ਵੀਰੇ ਕੱਲ ਨੂੰ ਵੇਚਾਂਗੇ। 10 ਤਰੀਕ 12ਵਾਂ ਮਹੀਨਾ 2024, ਦਿਨ ਮੰਗਲਵਾਰ ਬਣਦਾ ਜੀ। 10 ਤਰੀਕ 12ਵਾਂ ਮਹੀਨਾ 2024 ਵੀਰੇ, ਦਿਨ ਮੰਗਲਵਾਰ ਬਣਦਾ ਜੀ। ਹਾਂਜੀ ਵੀਰੇ, ਕੱਲ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 8 ਵਜੇ ਸੌਦੇ ਚਲਾ ਦਿਆਂਗੇ ਇਹਨਾਂ ਕਰਮ ਵਾਲੀਆਂ ਦੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ, ਦੁਪਹਿਰ ਦੇ 1 ਵਜੇ ਤੱਕ ਚੱਲਣਗੇ ਵੀਰ ਜੀ। 15 ਗਊਆਂ ਦੇ ਵਿੱਚ ਤਾਜ਼ੀਆਂ ਸੂਈਆਂ ਵੀਰੇ, ਬਿਲਕੁਲ ਬੱਚਿਆਂ ਦੇ ਗਿੱਲੇ ਨਾੜੂਏ ਆ, ਤੇ 17 ਵੈੜਾਂ ਵੀਰੇ ਸੂਣ ਵਾਲੀਆਂ ਨੇ 5-4 ਦਿਨ ਦੇ ਵਿੱਚ। ਤੋਕੜ ਵੈੜ ਵਾਲਾ ਵੀਰ ਫੋਨ ਨਾ ਕਰੇ, ਛੋਟੀਆਂ ਬੱਚੀਆਂ ਵੀਰ ਸਾਨੂੰ ਫੋਨ ਨਾ ਕਰੇ। ਹਾਂਜੀ ਵੀਰੇ, ਨਾ ਰੇਟ ਆਪਾਂ ਸ਼ੁਰੂ 'ਚ ਹੀ ਦੱਸ ਦਿੰਦੇ ਆ, 50,000 ਤੋਂ ਵੀਰੇ ਆਪਣਾ ਰੇਟ ਚੱਲ ਪੂਗਾ। ਜਾਣੀ ਦੀ 60 ਤੋਂ ਥੱਲੇ ਸਾਡੇ ਕੋਲ ਤਿੰਨ ਕੁ ਸੌਦੇ ਨੇ, ਜ਼ਿਆਦਾ ਆਪਣਾ 60 ਤੋਂ ਚੱਲੂ ਵੀਰੇ। 60, 65, 70, 75, 80, 85, ਇਸ ਤਰ੍ਹਾਂ ਕਰਦਾ ਕਰਦਾ 1 ਲੱਖ ਤੱਕ ਜਾਊਗਾ ਜੀ। ਉਹ ਤਕਰੀਬਨ ਪੰਜ ਕੁ ਸੌਦੇ ਵੀਰੇ ਲੱਖ ਤੋਂ ਬਾਹਰ ਵਾਲੇ ਵੀ ਹੈਗੇ ਆ, ਤੇ ਤਿੰਨ ਸੌਦੇ ਆਪਣੇ ਜਿਹੜੇ ਹੈਗੇ 60 ਤੋਂ ਥੱਲੇ ਵੀ ਆ। ਵਿਚਾਲਿਆ ਰੇਟ ਵੀਰੇ 70,000 ਤੋਂ ਲੈ ਕੇ 85,000 ਤੱਕ ਚੱਲੂਗਾ ਜੀ। ਦੁੱਧ ਦੀ ਕਪੈਸਿਟੀ ਵੀਰੇ 15-16 ਕਿਲੋ ਤੋਂ ਸ਼ੁਰੂ ਹੋ ਕੇ, ਜਿਹੜੇ 50 ਵਾਲੇ ਰੇਟ ਹੈਗੇ ਉਹ 15-16 ਕਿਲੋ ਸ਼ੁਰੂ ਹੋ ਕੇ ਵੀਰੇ 42 ਲੀਟਰ ਤੱਕ ਆਪਣੀ ਇੱਕ ਦੁੱਧ ਦੀ ਕਪੈਸਿਟੀ ਜਾਣੀ ਆ। ਲਿਓ ਤੋਰੋ ਜਰਸੀ ਜੀ। ਬਾਕੀ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਹੈਗੀ, ਸਵੈਪ ਮਸ਼ੀਨਾਂ ਹੈਗੀਆਂ ਕਈ ਕੰਪਨੀਆਂ ਦੀਆਂ, ਉਹ ਤੇ ਤੁਹਾਡੀ ਵੀਰੇ ਕ੍ਰੈਡਿਟ ਕਾਰਡ ਦੀ ਜਿਹੜੀ ਪੇਮੈਂਟ ਉਹ ਚੱਕੀ ਜਾਊਗੀ। ਕ੍ਰੈਡਿਟ ਕਾਰਡ ਦੀ ਦੇਖੋ ਲਿਮਟ ਵੀਰੇ ਤੁਹਾਡੀ ਚਾਹੇ 5 ਲੱਖ ਦੀ ਵੀ ਲਿਮਟ ਆ ਤੁਹਾਡਾ ਵੀਰੇ, ਉਹ ਵੀ ਉਹ ਤੋਂ ਚੱਕ ਦਿਆਂਗੇ। ਨਾਲ ਟਰਾਂਸਪੋਰਟ ਦਾ ਕਿਰਾਇਆ ਵੀ ਉਹ ਤੋਂ ਹੋ ਜੂ 20-50 ਹਜ਼ਾਰ, ਨਾਲ ਨਗਦ ਦੀ ਲੋੜ ਵੀ ਆ, ਉਹ ਵੀ ਆਪਾਂ ਵੀਰਾਂ ਨੂੰ ਵੀਰੇ ਦੇ ਸਕਦੇ ਆਂਗੇ। ਹਾਂਜੀ, ਦੇਖੋ ਵੀਰ ਜੀ, ਮਾਰ ਦਿਓ ਕੈਮਰਾ।
ਜਿਵੇਂ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਬਾਈ ਜੀ, ਇਹ ਕਿਹੜਾ ਸੂਆ ਸੂ ਰਹੀ ਹੈ ਜੀ ਇਹ?
ਹਾਂਜੀ ਵੀਰ ਜੀ, ਇਹ ਵੀਰੇ ਜਿਹੜੀ ਜਾਨੀ ਦੰਦਾਂ ਦੇ ਵਿੱਚ ਆ, ਚਾਰ ਦੰਦ ਤੱਕ ਸਿੰਗ ਦੇ ਚੱਕੇ ਆ ਨੇ।
ਠੀਕ ਹੈ।
ਇਹ ਸੂਆ ਦੂਜਾ ਸੂ ਰਹੀ ਆ। ਤੇ ਜਾਣੀ ਦੀ ਵੀਰੇ ਜਾਣੀ ਛੋਟੇ ਭਾਅ ਵਾਲਾ ਬਿਲਕੁਲ ਆਫਰ ਲਾਇਆ ਵਾ। ਇਹ ਦੁੱਧ 15-16 ਕਿਲੋ ਹੀ ਦੇਊਗਾ ਵੀਰੇ ਬੱਚਾ।
16 ਕਿਲੋ ਦੁੱਧ ਤੇ ਰੇਟ ਵਾਜਬ।
ਹਾਂ, ਰੇਟ ਵੀਰੇ ਇਹ ਜਾਨੀ ਆਫਰਾਂ ਦੇ ਵਿੱਚ ਰੱਖੀ ਵੀ ਆ, ਜਿਹੜੀ ਛੋਟੇ ਰੇਟ ਆਗੇ, ਹਾਂ, ਉਹਨਾਂ ਦੇ ਵਿੱਚ ਰੱਖੀ ਵੀ ਆ ਜੀ।
ਠੀਕ ਹੈ, ਠੀਕ ਹੈ।
ਬਾਕੀ ਲਿਆਓ ਕੱਢੋ ਵੀਰੇ। ਇਹ ਜਿਹੜੀ ਉਦੋਂ ਅੱਗੇ ਥੋੜਾ ਜਲਦੀ ਤੋਰ ਦਿਆ ਕਰੋ ਸਰਪੰਚ ਵੀਰ, ਇਹ ਜਿਹੜੀ ਵੀਰੇ ਅੱਗੇ ਆ ਰਹੀ ਆ, ਦੂਜਾ ਸੂਆ ਸੂ ਰਹੀ ਆ, 6 ਦੰਦ ਆ। ਜਿਹੜਾ ਮਾਲ ਆ ਵੀਰੇ ਇੱਕ ਯਾਰ ਨਾ ਜ਼ਿਆਦੇ ਜਣ ਦੀ ਪਲੂਣ ਬੈੜਾਂ ਵੀ ਤਕਰੀਬਨ ਸਾਡੇ ਕੋਲੇ 12 13 ਨੇ, ਜ਼ਿਆਦੇ ਮਾਲ ਵੀਰੇ ਦੰਦਾਂ ਦੇ ਵਿੱਚ ਇੱਕ ਯਾਰ। ਇਹ ਵੀਰੇ 6 ਦੰਦ ਦਾ, ਦੂਜਾ ਸੂਆ ਸੂ ਰਹੀ ਆ, ਸੂਣ ਨੂੰ ਤਾਂ ਵੀਰੇ ਇੱਕ ਹਫ਼ਤਾ ਜਾਣੀ ਬਾਕੀ ਆ ਇਹਦਾ ਕਰਮ ਵਾਲੀ ਦਾ।
ਠੀਕ ਹੈ।
ਇਹ ਵੀਰੇ 20 ਤੋਂ 22 ਲੀਟਰ ਦੇ ਘਰਾਂ ਦੇ ਵਿੱਚ ਦੁੱਧ ਕੱਢੂਗੀ, ਜਿਹਨੂੰ ਆਪਾਂ ਪੰਜਾਬ ਵਾਲੀ ਵੱਡੀ ਜਰਸੀ ਕਹਿੰਦੇ ਹੁੰਦੇ ਆ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ ਪੂਰਾ ਫੁੱਲ ਆ। ਤੇ ਮੇਨ ਗੱਲ ਕਰੀਏ ਆਪਾਂ ਇਹਦੇ ਥਣ ਹਵਾਨੇ ਦੀ, ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਥਣ ਆ। ਸੋ ਥਣ ਦਾ ਬਣਤਰ ਦੇਖ ਸਕਦੇ ਹੋ। ਇਹ ਥਣ ਦੇ ਮੰਨ ਕੇ ਚੱਲੋ ਚਾਹੇ 6 ਸਾਲ ਦੇ ਜਵਾਕ ਨੂੰ ਚੋਣ ਲਾ ਦਿਓ, ਉਹ ਵੀ ਧਾਰਾਂ ਚੋਣ ਸਿੱਖ ਜੂ ਇਹਦੇ ਉੱਪਰ। ਮੋਟਾ ਥਣ ਆ ਤੇ ਫੈਟ ਵਾਲਾ ਥਣ ਆ, ਥਣ ਹੀ ਦੱਸਦਾ ਪਿਆ ਤੇ ਪੂਰੇ ਗੁਣ ਫੈਟ ਵਾਲੇ ਆ ਜ਼ਿਆਦਾ ਇਹਦੇ ਵਿੱਚ।
ਬਾਕੀ ਵੀਰ ਜੀ, ਜਿਹੜਾ ਆਪਣੇ ਕੋਲੇ ਮਾਲ ਸਾਰਾ ਹੁੰਦਾਗਾ ਵੀਰੇ, ਅਸੀਂ ਸਭ ਤੋਂ ਪਹਿਲਾਂ ਵੀਰੇ ਥਣ ਤੇ ਲੇਵੇ ਤੇ ਜਾਣਾ ਹੁੰਦਾਗਾ, ਫਿਰ ਉਹਦੇ ਪੈਰਾਂ ਤੇ, ਫਿਰ ਉਹਦੇ ਸਰੀਰ ਤੇ, ਬਾਡੀ ਸਟਰਕਚਰ ਤੇ ਵੀਰੇ, ਫਿਰ ਆਪਾਂ ਉਹਦੀ ਕੁਆਲਿਟੀ ਵਾਲੇ ਪਾਸੇ ਨੂੰ ਜਾਣਾ ਹੁੰਦਾਗਾ। ਦੂਹਰਾ ਥਣ ਲਈਦਾ, ਚਾਹੇ ਬੰਦਾ ਮਸ਼ੀਨ ਨਾਲ ਚੋਲੇ ਚਾਹੇ ਹੱਥੀਂ ਚੋਲੇ। ਜਾਣੀ ਦੀ ਵੀਰੇ Chhiniwal Kalan Dairy Farm ਦਾ ਜਿਹੜਾ ਇੱਕ ਵਾਰ ਵੀਰ ਆ ਗਿਆ, ਤੋਰੋ ਸਰਪੰਚ ਵੀਰ, ਉਹਨੂੰ ਆਪਾਂ ਵੀਰ ਨੂੰ ਲੰਮਾ ਸਮਾਂ ਵੀਰੇ ਆਪਦੇ ਨਾਲ ਜੋੜ ਕੇ ਰੱਖਣਾ ਹੁੰਦਾਗਾ। ਲੰਮਾ ਸਮਾਂ ਵੀਰੇ ਤਾਂ ਤੁਹਾਡੇ ਨਾਲ ਜੁੜੂਗਾ ਜੇ ਆਪਾਂ ਉਹਨੂੰ ਸਾਫ ਸੁਥਰਾ ਨਗ ਦੇਵਾਂਗੇ ਜੀ।
ਇਹ ਵੱਛੀ ਦੰਦੋਂ ਕਿਵੇਂ ਆ ਜੀ?
ਇਹ ਵੀਰੇ ਖੀਰਾ ਬੱਚਾ, ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਆ, ਇਹ ਗਰਲੈਂਡੋ ਦੇ ਵਿੱਚ ਆ ਗਈ, ਪਰ ਇਹਨੂੰ ਪਿਓਰ ਗਰਲੈਂਡੋ ਨਹੀਂ ਕਹਿੰਦੇ, ਥੋੜਾ ਜਿਹਾ ਕ੍ਰਾਸ ਆ ਗਈ।
ਠੀਕ ਹੈ।
ਸੂਣ ਨੂੰ ਇੱਕ ਹਫ਼ਤਾ ਲਊ ਵੀਰੇ। ਦੁੱਧ ਵਾਲੇ ਪੱਖ ਤੋਂ ਜਾਣੀ ਇਹ ਵੀ ਮੈਂ ਆਪਦੇ ਹਿਸਾਬ ਨਾਲ 17 18 ਕਿਲੋ ਵੀਰੇ ਪੋਲੇ ਹੱਥ ਨਾਲ ਕੱਢੂਗੀ, ਪਰ 20 ਤੋਂ ਜਾਣੀ ਦੀ ਅੰਦਰ ਰਹੂਗੀ ਇਹ।
ਜੇ ਮੰਨੀਏ ਮੱਝ ਦੁੱਧ 21 ਆ ਤਾਂ ਇਹਦਾ ਦੁੱਧ 19 ਚੱਲੂਗਾ।
ਬਿਲਕੁਲ ਵੀਰੇ, ਮੱਝ ਦੇ ਬਰਾਬਰ ਕੁਆਲਿਟੀ ਦੇ ਉਸ ਹਿਸਾਬ ਨਾਲ ਜਾਣਾਗਾ।
ਠੀਕ ਆ।
ਬਾਕੀ ਬੱਚਾ ਵੀਰੇ ਬਹੁਤ ਨਿਆਣੀ ਉਮਰ ਦਾ ਹੈਗਾ, ਸਾਨੂੰ ਇਹਦਾ ਪਤਾ ਵੀ ਕੱਲ ਨੂੰ ਇਹ ਪਹਿਲ ਦੇ ਆਧਾਰ ਤੇ ਵੀਰੇ ਵਿਕਣ ਵਾਲਾ ਬੱਚਾ ਹੈਗਾ ਜੀ।
ਅੱਗੇ ਨਾਲ ਆ ਗਈ HF।
ਇਹ ਵੀਰੇ HF ਵੱਡੀ ਆ ਗਈ, ਤਕਰੀਬਨ 21 ਯਾਰ ਆਪਣੇ ਕੋਲ ਵੀਰੇ 21 ਨਾਗ ਆ, ਜਿਹੜੇ 32 ਨਾਗ ਨੇ, 21 ਵੈੜਾਂ ਵੀਰੇ ਫਾਰਮ ਦੇ ਵਿੱਚੋਂ ਜਿਨ੍ਹਾਂ ਦਾ ਸਾਨੂੰ ਯਾਨੀ ਬਾਇਓ ਡਾਟਾ ਮੂਹਰੋਂ ਲਿਖਤੀ ਰੂਪ ਦੇ ਵਿੱਚ ਮਿਲਿਆਗਾ, ਉਹ ਆਪਾਂ ਵੀਰਾਂ ਨੂੰ ਲਿਖਤੀ ਰੂਪ ਦੇ ਵਿੱਚ ਦੇਵਾਂਗੇ 21 ਨਗਾਂ ਦਾ।
ਠੀਕ ਹੈ।
ਮੂੰਹ ਜ਼ਬਾਨੀ ਨਾ ਕਿਸੇ ਦਾ ਮੰਨਿਆ ਅੱਜ ਤੱਕ ਤੇ ਨਾ ਦੱਸੀਏ ਵੀਰੇ।
ਠੀਕ ਹੈ। ਤੇ
ਇਹ ਬੈੜ ਦੂਜਾ ਸੂਆ ਸੂੰਦੀ ਆ ਢਿੱਲੋਂ ਵੀਰ, ਸੂਣ ਨੂੰ ਤਾਂ ਹਜੇ ਇੱਕ ਹਫ਼ਤਾ ਲਊਗੀ। ਸਾਡੇ ਫਾਰਮ ਤੇ ਵੀਰੇ ਬੈੜ ਸੂਪੀ 27 ਤੋਂ 28 ਕਿਲੋ ਦੁੱਧ ਵੀਰੇ ਪੋਲੇ ਹੱਥ ਨਾਲ ਚਵਾ ਦਿਆਂਗੇ। ਕਿਸੇ ਵੀ ਵੀਰ ਨੇ ਬੈੜ ਸਾਡੇ ਕੋਲੋਂ ਸੂਈ ਤੋਂ ਕੋਈ ਵੀ ਲਿਜਾਣੀ ਹੋਵੇ, ਸਾਡੇ ਨਾਲ ਸਾਈ ਲਾ ਸਕਦਾ। ਸੂਈ ਤੋਂ ਵੀਰੇ ਦੁੱਧ ਤੋਲ ਕੇ ਬੈੜ ਦੇ ਸਕਦੇ ਆ। ਆਪਣਾ ਇਹ ਨਹੀਂ ਕੰਮ ਵੀ ਆਪਾਂ ਗੱਭਣ ਬੈੜਾਂ ਹੀ ਵੀਰੇ ਵੇਚਣੀਆਂ ਨੇ, ਕੱਲਾ ਵਪਾਰੀਆਂ ਵਾਲਾ ਕੰਮ ਨਹੀਂ ਕਰਨਾ ਵੀ ਜੀਭ ਵਾਲਾ ਦੁੱਧ ਜਿਹੜਾ ਹਕੀਕਤ ਵਾਲਾ ਹੋਊਗਾ ਵੀਰੇ ਉਹ ਦੇਵਾਂਗੇ ਜੀ।
ਠੀਕ ਹੈ।
ਬਾਕੀ ਵੀਰੇ Chhiniwal Kalan Dairy Farm ਦੇ ਜਿਹੜੇ ਮੇਲੇ ਲੱਗਦੇ ਆ, ਉਹ ਪਰਮਾਤਮਾ ਦੀ ਕਿਰਪਾ ਸਦਕਾ ਵੀਰੇ ਕਿਸੇ ਗੱਲ ਤੋਂ ਲੱਗਦੇ ਆ, ਉਹ ਮੇਲੇ ਆਪਾਂ ਇਦਾਂ ਹੀ ਲਾਉਂਦੇ ਰਹਿਣੇ ਆ। ਆਪਾਂ ਨੂੰ ਵੀਰਾਂ ਦਾ ਬਹੁਤ ਪਿਆਰ ਮਿਲਿਆਗਾ, ਆਪਾਂ ਵੀਰਾਂ ਦੇ ਵੀਰੇ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਗੁਜ਼ਾਰ ਆ। ਸਾਡੇ ਕੋਲ ਯਾਨੀ ਕੋਈ ਸ਼ਬਦ ਨਹੀਂ ਹੈਗਾ ਵੀਰਾਂ ਦਾ ਧੰਨਵਾਦ ਕਰਨ ਨੂੰ। ਆਪਾਂ ਵੀਰਾਂ ਦੇ ਵੀਰੇ ਸਾਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣ, ਆਪਾਂ ਉਹਨਾਂ ਦੇ ਉਮੀਦਾਂ ਦੇ ਇਸੇ ਤਰ੍ਹਾਂ ਹੀ ਖਰੇ ਉਤਰਦੇ ਰਹੀਏ। ਜਿੰਨਾ ਚਿਰ ਕੰਮ ਕਰਾਂਗੇ ਵੀਰੇ ਜਾਣੀ ਆ ਟੌਪ ਕਰਾਂਗੇ, ਜਿੱਦੇ ਕੰਮ ਵੀਰੇ ਜਾਣੀ ਵੱਸੋਂ ਬਾਹਰ ਹੁੰਦਾ ਤਾਂ ਛੱਡ ਕੇ ਸਾਈਡ ਤੇ ਬਹਿ ਜਾਂਗੇ ਜੀ।
ਜਿਹੜੇ ਆਪਾਂ ਬੈੜ ਕਰੀਏ, ਇਹਦੇ ਗੱਲਾਂ ਜਿੰਨੀਆਂ ਕਰ ਲਈ ਉਨੀਆਂ ਥੋੜੀਆਂ, ਨਾੜਾਂ ਨੂੜਾਂ ਨਾਲ ਗੁੰਦੀ ਪਈ।
ਬਿਲਕੁਲ ਵੀਰ ਜੀ, ਉਹਨੇ ਥੋੜੇ ਇਹ ਥੋੜੀ ਜਿਹੀ ਖੁੱਲੀ ਆਈ ਆ ਫਾਰਮ ਚੋਂ ਜੀ।
ਠੀਕ ਹੈ, ਭਾਰ ਤਾਂ ਨਕਸ਼ਾ ਹੀ ਥੱਲੇ ਨਾੜਾਂ ਦਾ ਜਮਾ।
ਬਿਲਕੁਲ ਵੀਰੇ, ਬਹੁਤ ਟੌਪ ਦਾ ਬੱਚਾ ਹੈਗਾ।
ਠੀਕ ਹੈ।
ਤਕਰੀਬਨ ਸਾਡੇ ਕੋਲ ਇਦੂ ਗਾਹਾਂ ਵੀਰੇ ਮਸ਼ੀਨ ਵਾਲੀ ਚੁਆਈ ਵਾਲਾ ਮਾਲ ਆ ਜੀ।
ਕਹਿੰਦੇ ਭਾਵ ਜੇ ਕਿਸੇ ਫਾਰਮਰ ਨੇ ਇਦਾਂ ਦੀ ਬੈੜ ਤੇ ਪੈਸੇ ਲਾ ਲਏ, ਉਹ ਸੁਪਨੇ ਪੂਰੇ ਕਰੂ ਫਾਰਮ ਵਾਲੇਗਾ।
ਬਿਲਕੁਲ ਵੀਰੇ, ਫਾਰਮ ਵਾਲੇ ਸੁਪਨੇ ਪੂਰੇ ਕਰੂ। ਐਦੂ ਇੱਧਰ ਨੂੰ ਮਾਲ ਆ, ਜਿਵੇਂ ਕੁਛ ਬੈੜਾਂ ਆ ਨੇ ਵੀਰੇ, ਇਹ ਬੈੜਾਂ ਯਾਨੀ ਦੀ 30 ਲੀਟਰ ਤੋਂ ਬਾਹਰ ਵਾਲਾ ਹੀ ਮਾਲ ਆ ਚੰਗਾ, ਯਾਨੀ ਫਾਰਮ ਵਾਲਾ ਵੀਰ ਨੂੰ ਇਹ ਨਹੀਂ ਵੀ ਜ਼ਿਆਦਾ ਸਮਾਂ ਲਾਉਣਾ ਪਊਗਾ। ਇੱਕ ਬੇਨਤੀ ਲਾਜ਼ਮੀ ਕਰਦਾ ਵੀਰੇ, 20 ਲੀਟਰ ਤੋਂ ਥੱਲੇ ਵਾਲੀ ਬੈੜ ਨਾ ਖਰੀਦਿਆ ਕਰੋ। ਚਲੋ ਸਮਝ ਹਰ ਇੱਕ ਵੀਰ ਦੀ ਆਪੋ ਆਪਣੀ, ਜਿਹਨੇ ਫਾਰਮ ਦਾ ਕੰਮ ਕਰਨਾ ਉਹ 25 ਲੀਟਰ ਤੋਂ ਬਾਹਰ ਵਾਲੀ ਖਰੀਦੋ। 25 ਲੀਟਰ ਤੋਂ ਬਾਹਰ ਵਾਲੀ ਖਰੀਦੋਗੇ ਵੀਰੇ, 3 ਮਹੀਨਿਆਂ ਦੇ ਵਿੱਚ ਸਮੇਤ ਖਰਚਾ ਆਪਦੇ ਪੈਸੇ ਪੂਰੇ ਕਰਕੇ ਵੱਟ ਤੇ ਧਰ ਦੂਗੀ। ਫਿਰ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਤੁਹਾਡਾ ਵੀਰੇ ਮਨ ਵੀ ਨਹੀਂ ਟੁੱਟੂਗਾ, ਛੇਤੀ ਕਾਮਯਾਬ ਹੋਵੋਗੇ ਤੁਸੀਂ, ਇਹ ਕੰਮ ਦਾ ਫਿਰ ਅੱਗੇ ਵੀ ਸਲਾਹ ਦੇ ਦਿਓਗੇ।
ਅੱਗੇ ਆਪਾਂ ਨਾਲ ਦੇਖੀਏ ਨੇ ਕਾਲਾ ਕੋਬਰਾ ਜੀ।
ਹਾਂਜੀ, ਪਹਿਲਾਂ ਤੁਹਾਨੂੰ ਇਹਦਾ ਬਾਰੇ ਆਪਾਂ ਦੱਸ ਦਈਏ ਵੀਰੇ, ਦੂਜਾ ਸੂਆ ਸੂਣਾ ਸੀ ਕਰਮ ਵਾਲੀ ਨੇ, ਇਹਨੇ ਯਾਨੀ ਕੰਨੀਆਂ ਚੱਕਣੀਆਂ ਪਰ ਹਜੇ ਬਰਾਬਰ ਨਹੀਂ ਕਰੀਆਂ ਸੀ।
ਠੀਕ ਹੈ।
ਜਿਹੜਾ ਵੀਰੇ ਕਾਲੀ ਬੈੜ ਆ ਗਈ, ਇਹਦੇ ਬਾਰੇ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਪੈਣੀਗੀ। ਇਹ ਕੱਲ ਨੂੰ ਜਿਹੜਾ ਵੀਰ ਆ ਗਿਆ, ਇਹ ਪਹਿਲ ਦੇ ਆਧਾਰ ਤੇ ਮਾਲ ਨੇ ਵਿਕਣਾਗਾ।
ਠੀਕ ਹੈ।
ਪਹਿਲ ਦੇ ਆਧਾਰ ਤੇ ਵੀਰੇ ਥੋੜਾ ਜਿਹਾ ਯਾਨੀ ਬੈੜਾ ਫਾਰਮ ਚੋਂ ਖੁੱਲੀਆਂ ਆਉਂਦੀਆਂ ਹੁੰਦੀਆਂ ਨੇ ਤੇ ਤਕਰੀਬਨ ਕੇਰਾਂ ਯਾਨੀ 5-4 ਦਿਨ ਇਹ ਰੱਸੇ ਦੀ ਜਾਣੀ ਦੀ ਆ ਯਾਨੀ ਗੁਲਾਮੀ ਮੰਨਦੀਆਂ ਹੁੰਦੀਆਂ, ਕਿ ਉਹ ਆਜ਼ਾਦ ਰਹਿਣੀਆਂ ਗਿੱਝੀਆਂ ਹੁੰਦੀਆਂ ਨੇ।
ਜੈ ਜੈ ਗੱਲ ਆ ਜਮਾ।
ਹਾਂਜੀ ਹਾਂਜੀ।
ਸੋ ਲੇਵਾ ਲੂਵਾ ਦੇਖੋ ਬੈੜ ਦਾ ਤੇ ਸ਼ਾਈਨਿੰਗ ਸੂਨਿੰਗ ਦੇਖੋ, ਫੇਸ ਬਿਊਟੀ ਵੀ ਬਹੁਤ ਚੰਗੀ ਆ ਤੇ ਬਾਕੀ ਹਵਾਨਾ ਵਗੈਰਾ ਤੇ ਮੁੱਠੀ ਵਾਲਾ ਥਣ, ਚਾਹੇ ਮਸ਼ੀਨੀ ਚਾਹੇ ਹੱਥੀ।
ਵੀਰੇ ਦੂਰਾ ਥਣ ਲੈਣਾ ਹੁੰਦਾ ਵੀਰ ਜੀ, ਚਾਹੇ ਬੰਦਾ ਹੱਥੀ ਚੋਲੇ ਚਾਹੇ ਮਸ਼ੀਨੀ ਚੋਲੇ। ਤੇ ਬਾਕੀ ਵੀਰੇ ਬੈੜ ਦੇਖੋ ਗੋਲ ਬਿਲਕੁਲ ਵੀਰੇ, ਕੱਲੀ ਗੱਡੀ 'ਚ ਜਾਣੀ ਆ। ਉਹ ਜਿਵੇਂ ਸਿਆਣੇ ਦੀ ਕਹਾਵਤ ਆ ਗਈ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਉਹ ਵੀਰ ਜੀ 5-6 ਜੌਹਰੀ Chhiniwal Kalan Dairy Farm ਦੇ ਨਾਲ ਹੁੰਦੇ ਨੇ ਪ੍ਰਮਾਤਮਾ ਦੀ ਕਿਰਪਾ ਸਦਕਾ। ਉਹ ਵੀਰੇ ਜਿਹੜੇ ਫਾਰਮ 'ਚ ਆਪਾਂ ਵੜ ਜਾਣੇ ਆ, ਉਹ ਫਿਰ ਟੌਪ ਦੇ ਨਗੀਨੇ ਕੱਢਦੇ ਆ, ਗਊਆਂ ਦੇ ਚਾਰ ਚੁਫੇਰੇ ਘੁੰਮ ਕੇ ਉਹਦਾ ਸਕੈਨ ਕਰ ਦਿੰਦੇ ਆ ਵੀ ਆਪਾਂ ਜਿਹੜੇ ਗਾਹਕ ਨੂੰ ਗਊ ਦੇਵਾਂਗੇ ਉਹਨੂੰ ਆਪਣਾ ਗਾਹਕ ਬਣਾਊਗੀ। ਬਾਕੀ ਵੀਰੇ ਸਾਡਾ ਗਊ ਦਾ ਘੰਟਿਆਂ 'ਚ ਵਿਕਣ ਦਾ ਸਿਸਟਮ ਨਹੀਂ ਹੁੰਦਾ, ਮਿੰਟਾਂ 'ਚ ਹੁੰਦਾ। ਮਿੰਟਾਂ 'ਚ ਉਹ ਵਿਕੂ ਵੀਰੇ ਜਿਹੜੀ ਆਪਣੀ ਟੌਪ ਦੀ ਖਰੀਦੀ ਹੋਊਗੀ। ਸਿਆਣਿਆਂ ਦੀ ਕਹਾਵਤ ਆ ਵੀਰ ਜੀ, ਭਾਅ ਸਿਰ ਤਾਂ ਪਾਥੀਆਂ ਵਿਕੇ ਨਾ, ਬੇਭਾ ਵੀਰੇ ਸਿਉਣਾ ਨਹੀਂ ਵਿਕਦਾ। ਜਦੋਂ ਤੁਹਾਡੀ ਕੁਆਲਿਟੀ ਟੌਪ ਆ ਤੇ ਰੇਟ ਵੀਰੇ ਜਾਇਜ਼ ਆ, ਫਿਰ ਉੱਥੇ ਉਹ ਚੀਜ਼ ਨੇ ਵੀਰੇ ਫਿਰ ਮਿੰਟਾਂ 'ਚ ਹੀ ਵਿਕਣਾ ਹੁੰਦਾਗਾ।
ਕਹਿੰਦੇ ਬਾ 32 ਗਾਵਾਂ ਤੁਸੀਂ ਇਕੱਠੀਆਂ ਕਰੀਆਂ, 100 ਗਾਂ ਦੇਖ ਕੇ ਲੈਂਦੀ ਆ।
ਹਾਂਜੀ ਵੀਰੇ, ਗਾਂ 200-250 ਦੇਖੀ ਹੋਊਗੀ।
ਠੀਕ ਹੈ।
ਬਾਕੀ 32 ਵੀਰੇ ਉਹ ਨੇ ਜਿਹੜੀਆਂ ਯਾਨੀ ਟੌਪ ਕੁਆਲਿਟੀ ਹੁੰਦੀਆਂ, ਨੀਲੀ ਫੀਲੀ ਕੋਈ ਨਹੀਂ ਇਕੱਠੀ ਕਰੀ।
ਠੀਕ ਹੈ।
ਤੇ ਰੇਟ ਦੇ ਵਿੱਚ ਵੀ ਵੀਰੇ ਅਸੀਂ ਵੀਡੀਓ 'ਚ ਬੋਲਦੇ ਆਂ ਵੀ 15 ਤੋਂ 20 ਹਜ਼ਾਰ ਦਾ ਫਾਇਦਾ ਕਰਾਂਗੇ, ਉਹ ਕੱਲਾ ਵੀਰੇ ਬੋਲਣ ਦਾ ਨਹੀਂ ਹੁੰਦਾਗਾ। ਅਸੀਂ ਵੀਰਾਂ ਨੂੰ ਅੱਜ ਵੀ ਬੇਨਤੀ ਕਰਦੇ ਹਾਂ ਵੀਰੇ, ਆਪਦਾ ਬਾਹਰੋਂ ਰੇਟ ਇੱਕ ਦਿਨ ਲਾਜ਼ਮੀ ਪਤਾ ਕਰ ਲਓ। Chhiniwal Kalan Dairy Farm ਤੇ ਆਵਾਂਗੇ ਵੀਰੇ, ਕੱਲੇ ਕੱਲੇ ਨਗ ਦੇ ਵਿੱਚ 15 ਤੋਂ 20 ਹਜ਼ਾਰ ਦਾ ਤੁਹਾਡਾ ਫਾਇਦਾ ਕਰਕੇ ਮੋੜਾਂਗੇ। ਉਹ ਕਹਿਣ ਦੀ ਗੱਲ ਨਹੀਂ ਹੋਣੀ, ਉਹ ਤੁਸੀਂ ਵੀਰੇ ਆਪ ਮੰਨੋਗੇ ਆ ਕੇ।
ਜਿਹੜੀ ਆ ਬੱਚੀ ਦੇਖੀ ਨੇ, ਦੰਦੋਂ ਕਿਵੇਂ ਆ?
ਇਹ ਵੀਰੇ ਖੀਰਾ ਬੱਚਾਗਾ ਜਿਹੜਾ ਅਸੀਂ ਵੀਰੇ ਲਾਟ ਜਾਨੀ ਕੱਢਦੇ ਹੁੰਦੇ, ਇੱਕ ਦਿਨ ਗੈਪ ਪਾਉਣੇ, ਉਹ ਇਸੇ ਕਰਕੇ ਹੀ ਪਾਉਣੇ ਹੁੰਦੇ ਆ।
ਠੀਕ ਹੈ।
ਹੁਣ ਤਾਂ ਪਰ ਆਪਣੇ ਕੋਲ ਕੱਲ ਨੂੰ ਵੀਡੀਓ ਕੱਲ ਬਣਾਉਣੀ ਸੀ, ਕੱਲ ਟਾਈਮ ਨਹੀਂ ਮਿਲਿਆਗਾ। ਇਹ ਅੱਜ ਹੁਣ ਆਪਾਂ ਇਹਨਾਂ ਦੀ ਰੈਸਟ ਕਰਾਵਾਂਗੇ ਵੀਰੇ ਮਾਲ ਦੀ। ਹੁਣ ਜਿਵੇਂ ਕੱਲ ਮਾਲ ਆਇਆਗਾ, ਅੱਜ ਸਵੇਰ 4 ਵਜੇ ਦੇ ਨਮਾਈ ਜਾਂਦੇ, ਥੋੜਾ ਮਾਲ ਹੰਬੇ ਹੰਬੇ ਜਿਹਾ ਲੱਗਦਾਗਾ।
ਇਹ ਕੱਢ ਦਈਏ 2 ਦਿਨ ਹਜੇ।
ਇਹ ਵੀਰੇ ਬੱਸੀ ਇੱਕ ਹਫਤਾ ਨਹੀਂ ਸੂੰਦੀ ਵੀਰ ਜੀ, ਫਾਰਮ ਚੋਂ ਖੁੱਲੀ। ਦੇਖੀ ਬੇਟਾ ਇੱਧਰ ਨੂੰ ਹੋ ਜਾ, ਤੁਸੀਂ ਮਾੜਾ ਨੇੜੇ ਕੈਮਰਾ ਮਰਵਾ ਦਿਓ ਵੀਰੇ। ਇਹ ਬੱਸੀ ਹਜੇ ਸਾਡੇ ਹਿਸਾਬ ਨਾਲ ਇੱਕ ਹਫਤਾ ਨਹੀਂ ਸੂੰਦੀ ਗੀ। ਖੀਰਾ ਬੱਚਾ ਵੀਰੇ ਦੁੱਧ ਦੰਦੀਆਂ ਦੇ ਵਿੱਚ।
ਇਹ ਬੱਸੀ ਵੀਰੇ ਪਲੂਣ ਹੀ ਸਾਡੇ ਫਾਰਮ ਤੇ ਸੂਪੀ ਵੀਰੇ 32 33 ਲੀਟਰ ਚਵਾ ਦਿਆਂਗੇ ਇਹਦਾ। ਇਹ ਕਹਿਣ ਵਾਲੀ ਗੱਲ ਨਹੀਂ ਹੈਗੀ ਕਿ ਇਹਦੇ ਅੱਖਰਾਂ ਨੇ ਦੁੱਧ ਦੇਣਾ। ਲਿਆਓ ਬੂਟੇ ਵੀਰ, ਬਾਹਰ ਕੱਢੋ। ਜਿਹੜਾ ਇਹ ਬੱਚਾ ਵੀਰੇ ਆ ਗਿਆ, ਇਹ ਜਾਨੀ ਤੀਜਾ ਸੂਆ ਮੈਂ ਮੰਨ ਕੇ ਲਈ ਆ ਵੀਰੇ।
ਠੀਕ ਹੈ।
ਤੀਜਾ ਸੂਆ ਲਈ ਆ, ਲੱਗੀ ਮਸ਼ੀਨ ਤੇ ਆਈ ਆ, ਪਰ ਦੁੱਧ ਵੀਰੇ ਇਹ ਵੀ 30 32 ਕਿਲੋ ਦੇ ਘਰਾਂ 'ਚ ਇਹਨੇ ਵੀ ਦੇਣਾਗਾ। ਪਰ ਜਾਣੀ ਦੀ ਚਲੋ ਬੈੜ ਭਾਅ ਸਿਰ ਮਿਲੀ ਆ, ਭਾਅ ਇੱਥੋਂ ਹੀ ਮੋੜ ਦਿਓ ਇਹਨੂੰ। ਇਹ ਆਈ ਹੋਈ ਆ ਵੀਰੇ ਅੱਜ ਥੋੜੀ ਜੀ।
ਠੀਕ ਹੈ।
ਹੰਬੀ ਆਈ ਆ, ਬਾਹਰ ਚੋਂ ਵੀ ਆਈ ਆ ਥੋੜੀ ਜੀ ਇਹ।
ਤੇ ਲੇਵਾ ਲੂਵਾ ਬੜਾ ਤਕੜਾ ਹਨਾ?
ਵੀਰੇ ਲੇਵੇ ਵਾਲੇ ਪੱਖ ਤੋਂ ਤਾਂ ਹਜੇ ਵੀ ਹਫਤਾ ਨਹੀਂ ਸੂੰਦੀ ਵੀਰੇ, ਕਰਕਾਟੇ ਪੱਟ ਦੂ ਢਿੱਲੋਂ ਵੀਰ।
ਠੀਕ ਹੈ।
ਕੱਲਾ ਕੱਲਾ ਥਣ ਆ, ਜੇ ਕੋਈ ਵੀਰ ਮਸ਼ੀਨ ਤੇ ਲਾ ਗਿਆ ਵੀਰੇ, ਇਹ 35 ਲੀਟਰ ਦੇ ਹਿਸਾਬ ਨਾਲ ਵੀ ਦੁੱਧ ਦੇ ਸਕਦੇ ਆ। ਅਸੀਂ ਚੋਲਾਂਗੇ, ਸਾਡੇ ਫਾਰਮ ਤੇ ਚੋਲਾਂਗੇ। ਬਾਕੀ ਜਿਹੜੇ ਨਵੇਂ ਵੀਰ ਵੀਰੇ ਜੁੜੇ ਵੇ ਆ, ਦੇਖੋ ਹੁਣ ਤਕਰੀਬਨ ਹਰ ਇੱਕ ਨੂੰ ਪਤਾ ਵੀਰੇ, ਯਾਨੀ ਮਿਨਰਲ ਮਿਕਸਚਰ ਵੀ ਇਹਨੂੰ ਪਾਉਣਾ ਜ਼ਰੂਰੀ ਹੁੰਦਾ ਹੈਗਾ, ਲੀਵਰ ਟੌਨਿਕ ਦਵਾਈ ਹੋ ਗਈ ਵੀਰੇ, ਵਿਟਾਮਿਨ ਐਚ ਹੋ ਗਈ, ਇਹ ਪੰਜ ਚਾਰ ਵੈਰਾਈਟੀਆਂ ਵੀਰੇ ਗਊ ਨੂੰ ਪਾਵੋਗੇ, ਨਾਲੇ ਤਾਂ ਫਿਰ ਉਹ ਵੀਰੇ ਰਿਪੀਟ ਨਹੀਂ ਮਾਰਦੀਆਂ ਗੀਆਂ।
ਨਾਲੇ ਸੀ।
ਹਾਂ, ਨਾਲੇ ਸਰੀਰ ਪੱਖੋਂ ਸਹੀ ਰਹਿੰਦੀਆਂ ਵੀਰੇ, ਸੈਣਿਕ ਸੂਣਗਾ, ਨਾਲੇ ਦੁੱਧ ਵਾਲੇ ਪੱਖ ਤੋਂ ਚੰਗਾ ਰਹਿੰਦੀਆਂ ਨੇ। ਲਿਆਓ ਵੀਰੇ, ਇਹ ਵੀਰੇ ਗਰਲੈਂਡੋ ਆ ਗਈ, 247 ਨੰਬਰ ਆ ਵੀਰੇ।
ਠੀਕ ਹੈ।
1.5 ਘੰਟੇ ਦੇ ਵਿੱਚ ਇਹਦਾ ਸੌਦਾ ਮਸਾਂ ਕਰਿਆ ਵੀਰ ਨਾਲ, ਕਿਉਂਕਿ ਅਸੀਂ ਬੋਲਣਾ ਹੁੰਦਾ HF jersey ਐਸਰ ਗਰਲੈਂਡੋ, ਉਹ ਰੱਟੇ ਨਹੀਂ ਲੱਗੇ ਵੀਰੇ, ਜੇ ਹੁੰਦੀਆਂ ਨੇ ਤਾਂ ਬੋਲਦੇ ਹੁੰਨੇ ਆ, ਕਿਉਂਕਿ ਜਿੰਨਾ ਚਿਰ Chhiniwal Kalan Dairy Farm ਜਾ ਕੇ ਗਰਲੈਂਡੋ ਨਹੀਂ ਲੱਗੀ, ਫਿਰ ਵੀਰੇ ਉਹ ਲਾਟ ਨਹੀਂ ਨਿਕਲਦਾ ਸਾਡਾ।
ਠੀਕ ਹੈ। ਠੀਕ ਹੈ।
ਇਹ ਵੀਰੇ 15 ਦਿਨ ਦੀ ਕੱਚੀ ਆ, ਜੇ ਆਉਂਦੇ ਲਾਟ ਨੂੰ ਆਪਣੇ ਕੋਲ ਇੱਕ ਨਾ ਵੀ ਕੀ ਖੜ ਗਈ, ਪਰ ਸਾਨੂੰ ਪਤਾ ਵੀਰੇ ਪਹਿਲ ਦੇ ਆਧਾਰ ਤੇ ਵਿਕਣੀਆਂ ਨੇ, ਰੁਕਣਾ ਤਾਂ ਹੈ ਨਹੀਂ। ਜੇ ਰੁਕ ਗਈ ਫਿਰ ਥੱਲੇ ਵੀਰੇ ਦੇਸੀ ਮਖਿਆਲ ਲਾ ਦੂ ਕਰਮ ਵਾਲੀ। ਦੁੱਧ ਬਾਈ ਜੀ ਇਹ ਘੱਟੋ ਘੱਟ ਇਹਨੇ 35 37 ਕਿਲੋ ਦੇ ਘਰਾਂ 'ਚ ਕੱਢਣਾਗਾ। ਇਹ ਬਾਕੀ ਜਿਹੜਾ ਵੀਰ ਵੀਰੇ ਜੌਹਰੀ ਆ ਗਿਆ, ਇਹਨੂੰ 5 ਮਿੰਟ ਦੇ ਵਿੱਚ ਖਰੀਦ ਲੂ, ਕਿਉਂਕਿ ਭਾਅ ਵਾਲਾ ਖਰਾ ਹੈਗਾ ਇਹਦਾ ਵੀਰ ਜੀ।
ਠੀਕ ਹੈ।
ਹਾਂਜੀ।
ਕਿਉਂਕਿ ਕੱਚੀ ਆਈ ਵੀ ਹੈ ਹਨਾ?
ਕੱਚੀ। ਬਾਕੀ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ, ਉੱਪਰ 7 ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਤੋਂ ਵੀ ਵੀਰ ਨੇ ਦੂਰੋਂ ਆਉਣਾ, ਬੇਚਿੰਤ ਹੋ ਕੇ ਆਵੇ, ਉਹ ਇੱਕ ਦੂਜੇ ਵੀਰ ਨਾਲ ਸਾਂਝੀ ਪਾ ਦੇਣਾ, ਆਪਾਂ ਮਹਿੰਗੀ ਨਹੀਂ ਪੈਣ ਦਿੰਦੇ, ਕਿਉਂਕਿ ਲਾਟ ਵਾਲੇ ਦਿਨ ਹਰ ਇੱਕ ਏਰੀਏ 'ਚ ਆਪਣੇ ਪੰਜ ਚਾਰ ਚਾਰ ਨਗ ਜਾਂਦੇ ਹੁੰਦੇ ਨੇ, ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਜਿਹੜੀ ਆ ਬੈੜ ਆਉਂਦੀ ਹੈ ਵੱਡੀ ਜੀ?
ਬਾਈ ਜੀ ਵੱਡੀਆਂ ਫਾਰਮ ਵਾਲੀਆਂ, ਤੀਜੀ ਤੀਜੀ ਪੀੜ੍ਹੀ ਦੇ ਸਾਡੇ ਕੋਲ ਰਿਕਾਰਡ ਹੈ ਇਹਨਾਂ ਦੇ। ਇਹ ਉਹ ਆ ਗਈਆਂ ਜਿਹੜੀ ਅਸਲ ਜਿਹਨੇ ਕਹਿੰਦੇ ਹੁੰਦੇ ਆ ਵੀਰੇ ਲੋਹਾ ਗੱਡੀ 'ਚ ਜਾਂਦਾਗਾ, ਸਿਉਣਾ ਡੱਬੀ ਜਾਂਦਾ, ਇਹ ਸਿਉਣੇ ਆ ਗਏ। ਬੂਟਾ ਵੀ ਰੋਕ ਨੇ ਥੋੜਾ ਗੋਹਾ ਕਰਦੀ ਆ ਕਰਮ ਵਾਲੀ। ਇਹ ਵੀਰੇ 10 ਦਿਨ ਦੀ ਕੱਚੀ ਆ ਵੀਰ ਜੀ।
ਠੀਕ ਹੈ।
ਇਹ ਉਹ ਦੇਖੋ ਬੂਟੇ ਵੀਰ ਦੇ ਬਰਾਬਰ ਆਉਂਦੀ ਆ। ਇਹ ਵੀਰੇ ਢਾਂਗਲ ਬੈੜ ਨਹੀਂ ਲੈਂਦੇ ਸੀ, ਆ ਦੇਖੋ ਆ ਗੋਲ।
ਠੀਕ ਹੈ।
ਬਾਕੀ ਵੀਰੇ ਆਪਾਂ ਤਾਂ ਐਵੇਂ ਕਹਿ ਦਈਏ, ਪ੍ਰਮਾਤਮਾ ਦੀ ਕਿਰਪਾ ਸਦਕਾ ਸਾਨੂੰ ਤਾਂ ਜੰਮਣ ਗੁੜਤੀ ਇਹਨਾਂ ਦੀ ਮਿਲੀ ਵੀ ਆ ਕਰਮ ਵਾਲੀਆਂ ਦੀ। ਤੇ ਬਾਕੀ ਵੀਰੇ ਦੇਖੋ ਹਰ ਇੱਕ ਵੀਰ ਅੱਜ ਸਮਝਦਾਰ ਆ, ਪਰ ਜਾਣੀ ਦੀ ਵਿੱਚ ਕਹਿ ਦਿੰਦੇ ਆ ਵੀ Chhiniwal Kalan Dairy Farm ਤੇ 35 40 ਨਗ ਵੇਚ ਕੇ 4 ਘੰਟਿਆਂ ਚ ਉਹ ਗਿਆ। ਉਹ ਵੀਰੇ 35 40 ਨੀਲੀਆਂ ਫੀਲੀਆਂ ਨਹੀਂ ਵਿਕਦੀਆਂ, ਉਹ ਇਸ ਤਰ੍ਹਾਂ ਦੇ ਗਊ ਦੇ ਪੁੱਤ ਵਿਕਦੇ ਆ ਜਿਹੜੀ ਕਹਿੰਦੀ ਆ ਵੀ ਮੈਂ ਹੈਗੀ ਆ। ਕਿਉਂਕਿ ਵੀਰ ਜੀ ਜਿਹੜਾ ਪੇਟੀ ਦੇ ਵਿੱਚ ਪਿਆ ਪੈਸਾ ਉਹ ਨਹੀਂ ਬੋਲਦਾ। ਕੋਈ ਸਰਦਾਰ ਸਾਹਿਬ ਇਹੋ ਜਿਹਾ ਨਗ ਜਦੋਂ ਲਿਜਾਂਦਾ ਵੀਰੇ, ਉਹਦੇ ਘਰੇ ਜਦੋਂ ਰਿਸ਼ਤੇਦਾਰ ਚਾਰ ਆਉਂਦੇ ਆ ਨਾ, ਫਿਰ ਉਦੋਂ ਵੀਰੇ ਇਹੋ ਜਿਹੀ ਜਦੋਂ ਬਹਿੜਾ ਅਗਲਾ ਦੇਖਦਾ, ਫਿਰ ਉਦੋਂ ਸੀਨਾ ਚੌੜਾ ਹੋ ਜਾਂਦਾ, ਕਿਉਂਕਿ ਇਹੋ ਜਿਹੇ ਨਗ ਘਰੇ ਖੜੇ ਬੋਲਦੇ ਆ। ਆਪਾਂ ਵੀਰੇ ਅੱਜ ਕੋਈ ਬੱਚੇ ਨੂੰ ਬਾਈ ਜੀ ਚਾਰ ਨਾਗ ਆਪਾਂ ਪਾ ਕੇ ਦੇਣੇ, ਨਾਲ ਤਾਂ ਆਪਣਾ ਬੱਚਾ ਕੰਮ ਲੱਗ ਗਿਆ ਵੀਰੇ, ਨਾਲੇ ਨਸ਼ੇ ਪੱਤੇ ਤੋਂ ਬਚ ਗਿਆ, ਨਾਲੇ ਇਹਨਾਂ ਦੀ ਇਨਕਮ ਆਉਣੀ ਸ਼ੁਰੂ ਹੋ ਗਈ।
ਜੈ ਗੱਲ ਆ। ਅੱਜ ਟਾਈਮ 25 ਆ ਸੈਂਟਰ ਵਾਲੇ ਲੈਂਦੇ ਜਵਾਕ ਜਮਾ ਕਰਾਉਣਾ।
ਬਿਲਕੁਲ ਲੈਂਦੇ ਆ ਵੀਰ ਜੀ। ਜਦੋਂ ਆਪਾਂ ਬੱਚੇ ਨੂੰ ਵੀਰੇ ਘਰੇ ਆਪਣੇ ਚੰਗਾ ਇਹੋ ਜਿਹਾ ਕੰਮ ਹੋਇਆ, ਬੱਚਾ ਵੀਰੇ ਗਲਤ ਸੰਗਤ 'ਚ ਨਹੀਂ ਜਾਊਗਾ ਤੇ ਆਪੇ ਵੀਰ ਜੀ ਫਿਰ ਚੰਗੇ ਕਿੱਤੇ ਤੇ ਆਜੂ ਜੀ, ਨਾਲੇ 4 ਰੁਪਈਏ ਬਣਨੇ ਸ਼ੁਰੂ ਹੋ ਜਾਣਗੇ ਜੀ।
ਜੈ ਗੱਲ ਆ।
ਇਹ ਬੱਚਾ ਵੀ ਵੀਰੇ ਟੌਪ ਦੇ ਫਾਰਮ 'ਚੋਂ 12 ਦਿਨ ਦੀ ਬਾਈ ਜੀ ਬਾਕੀ ਆ। ਬੱਚਾ ਵੀਰੇ 6 ਦੰਦ ਆ, 6 ਦੰਦ ਬੱਚਾ, 12 ਦਿਨ ਦੀ ਬਾਕੀ ਆ। ਇਹ 35 ਨੰਬਰ ਟੈਗ ਆ ਗਈ ਵੀਰੇ, ਬਹੁਤ ਟੌਪ ਦੇ ਫਾਰਮ ਚੋਂ ਆਈ ਆ ਬਾਈ ਜੀ। ਆਹ ਦੇਖੋ ਸਰਪੰਚ ਸਾਹਿਬ ਦੇ ਬਰਾਬਰ ਆ ਰਹੀ ਆ। ਤੇ ਜਿਹੜਾ ਵੀ ਵੀਰ ਮਰਜੀ ਵੀਰੇ ਬੈਠ ਲੈ ਜੇ, ਨਜ਼ਾਰੇ ਲਿਆ ਦੂਗੀ। ਸਾਡੇ ਨਾਲ ਕਿਸੇ ਵੀਰ ਨੇ ਸਾਈ ਲਾਉਣੀ ਆ ਵੀਰੇ, 35 ਲੀਟਰ ਚਵਾ ਦਿਆਂਗੇ ਇਹਦਾ ਕਰਮ ਵਾਲੀ ਦਾ, 35 ਲੀਟਰ ਚਵਾ ਦਿਆਂਗੇ ਬਾਈ ਜੀ।
ਠੀਕ ਹੈ।
ਇਹ ਕਹਿਣ ਦੀਆਂ ਗੱਲਾਂ ਨਹੀਂ। ਬਾਕੀ ਮੈਂ ਵੀਰਾਂ ਨੂੰ ਇਹ ਵੀ ਬੇਨਤੀ ਕਰਦਾ ਵੀਰੇ, ਅਸੀਂ ਕਿਸੇ ਵੀਰ ਨੂੰ ਵੀ ਇਹ ਨਹੀਂ ਕਹਿੰਦੇ ਵੀ ਮਰੂਤੀ ਲੈ, ਅਸੀਂ ਵੀਰ ਨੂੰ ਕਹਿੰਦੇ ਆ ਵੀਰੇ ਮਰਸਡੀ ਲਓ। ਮਰਸਡੀ ਲਓਗੇ ਵੀਰੇ ਛੇਤੀ ਕਾਮਯਾਬ ਹੋ ਜਾਓਗੇ। ਕਹਿਣ ਦਾ ਭਾਵ ਵੀ ਨਾਰਮਲ ਗਊ ਨਾ ਲਓ, ਕਿਉਂਕਿ ਆਪਾਂ ਵੀਰੇ ਗੋਹਾ ਵੀ ਮਿੱਧਣਾ, 4 ਰੁਪਏ ਬਣਨੇ ਵੀ ਜ਼ਰੂਰੀ ਆ।
50 ਦੀ ਥਾਂ ਤੇ 90 ਲਾ ਲਓ।
90 ਲਾ ਲਓ ਵੀਰੇ, ਛੇਤੀ ਕਾਮਯਾਬ ਹੋ ਜਾਓਗੇ। ਇਹ ਕਿੱਤਾ ਕਦੇ ਵੀ ਬਾਈ ਜੀ ਫੇਲ ਹੋਣ ਵਾਲਾ ਕਿੱਤਾ ਨਹੀਂ ਹੈਗਾਗਾ। ਪਰ ਗੱਲਾਂ 'ਚ ਦੋ ਤਿੰਨ ਆ ਗਈਆਂ ਤੋਰੋ ਬੂਟੇ ਵੀਰ, ਕਿਉਂਕਿ ਜੇ ਸਭ ਤੋਂ ਵੱਡੀ ਚੀਜ਼ ਤਾਂ ਵੀਰੇ ਪ੍ਰਮਾਤਮਾ ਦੀ ਕਿਰਪਾ ਆ ਗਈ, ਜੇ ਉਹਦੀ ਕਿਰਪਾ ਫਿਰ ਤਾਂ ਸਾਰਾ ਕੁਛ ਹੀ ਆ। ਫੇਰ ਤੁਹਾਨੂੰ ਵੀਰੇ ਉਹ ਕਿੱਤੇ ਬਾਰੇ ਥੋੜਾ ਜਿਹਾ ਗਿਆਨ ਹੋਣਾ ਜ਼ਰੂਰੀ ਆ। ਫੇਰ ਬਾਈ ਜੀ ਜੇ ਗਿਆਨ ਹੁਣ ਮੇਰੇ ਤੇ ਲਾ ਲਓ, ਮੈਨੂੰ ਗਿਆਨ ਆ, ਮੈਂ ਧਿਆਨ ਨਾ ਦਊਂ ਫੇਰ ਵੀ ਫੇਲ ਆ। ਗਿਆਨ ਦੇ ਨਾਲ ਬਾਈ ਜੀ ਤੁਹਾਡਾ ਧਿਆਨ ਵੀ ਜ਼ਰੂਰੀ ਆ। ਕੱਲਾ ਲੇਬਰ ਦੇ ਸਿਰ ਤੇ ਛੱਡ ਕੇ ਕੰਮ ਨਹੀਂ ਹੁੰਦੇ ਬਾਈ ਜੀ। ਕਿਉਂ ਅਸੀਂ ਤਾਂ ਵੀਰੇ ਸਾਡੇ ਤੇ ਰਾਤ ਦੇ 10 ਵਜੇ ਗਊ ਆ ਜੇ, ਅਸੀਂ ਗਊਆਂ ਦੇ ਵਿੱਚ ਵੀਰੇ ਮੇਰਾ ਸਮੇਤ ਬੇਟਾ ਸਮੇਤ ਪਰਿਵਾਰ ਅਸੀਂ ਆਪ ਆਉਣੇ ਆ। ਸਾਨੂੰ ਵੀਰੇ ਐਡਾ ਪਿਆਰ ਆ ਗਊਆਂ ਨਾਲ। ਆਹ ਦੇਖ ਸਕਦੇ ਹੋ ਵੀਰੇ 451 ਨੰਬਰ ਆ, ਜਿਹੜੇ ਵੀਰ ਤੋਂ ਵੀਰੇ ਲਈ ਆ ਉਹ ਵੀਰ ਦੇ 3-4 ਫਾਰਮਰ ਨੇ। ਇਹ ਵੀਰੇ ਕੱਲੂ ਵੀਰ ਤੇ ਮੇਲਾ, ਇਹ ਗਊ ਤੇ ਮੇਲਾ ਲੱਗੂਗਾ ਜੀ।
ਕੀ ਉਮੀਦ ਹੈ ਦੁੱਧ ਵਾਲੀ ਆਪਣੇ ਤੋਂ?
ਵੀਰੇ ਦੁੱਧ ਮੇਰੇ ਜਾਨੀ ਇਹਦਾ ਅੱਗੇ ਜਾਨੀ ਆਪਾਂ ਜੇ ਵੀਡੀਓ 'ਚ ਬੋਲਿਆ ਝੂਠ ਮੰਨਦਾ, ਇਹਦਾ ਵੀਰੇ 46 ਕਿਲੋ ਤੇ 780 ਗ੍ਰਾਮ ਦਾ ਰਿਕਾਰਡ ਆ।
ਪਿਛਲੇ ਸੂਏ ਦਾ।
ਪਿਛਲੇ ਸੂਏ ਦਾ 46 ਕਿਲੋ ਤੇ 780 ਗ੍ਰਾਮ ਦਾ ਰਿਕਾਰਡ ਆ। ਇਹ ਮੈਂ ਨਹੀਂ ਬੋਲਣਾ ਵੀਰੇ, ਗਊ ਬੋਲੂਗੀ।
ਨਾ
ਅਸੀਂ ਇਹਦਾ ਜਾਣੀ ਦੀ 50 ਲੀਟਰ ਵੀ ਵੀਰੇ ਸਾਡੇ ਫਾਰਮ ਤੇ ਸੂਪੀ ਚਵਾ ਦਿਆਂਗੇ। ਬਾਕੀ ਬਾਈ ਜੀ ਇਹ ਸੂਣ ਕਿਹਨੇ ਦੇਣੀ ਆ? ਕਹਿੰਦੇ ਸਿਆਣੇ ਦੀ ਕਹਾਵਤ ਆ ਵੀ ਲਾਲ ਤਾਂ ਰੂੜੀਆਂ 'ਚ ਦੱਗਦੇ ਆ ਵੀਰੇ, ਇਹ ਉਹ ਲਾਲ ਆ, ਇਹ ਅਸਲ ਹੀਰਾ ਹੈਗਾ। ਇਹ ਬੈੜ ਬਾਈ ਜੀ ਜਦੋਂ ਅਸੀਂ ਖਰੀਦੀ ਆ ਨਾ, ਸਾਨੂੰ ਆਪਦੇ ਆਪ ਤੇ ਮਾਣ ਮਹਿਸੂਸ ਹੋਇਆ ਵੀ ਅਸੀਂ ਇਹੋ ਜਿਹੇ ਨਾ ਖਰੀਦਦੇ ਆਂਗੇ।
ਨਾ, ਨਾੜਾਂ ਨੂੜਾਂ ਨਾਲ ਭਰੀ ਪਈ ਹੈ ਜਮਾ।
ਬਾਈ ਜੀ ਬਹੁਤ ਟੌਪ ਦਾ ਬੱਚਾ ਹੈਗਾ, ਪਰ ਇਹਨੂੰ ਕੋਈ ਹੱਥੀਂ ਚੋਣ ਵਾਲਾ ਵੀਰ ਨਾ ਲੈ ਜੇ ਵੀਰੇ, ਮਸ਼ੀਨ ਤੇ ਲੱਗਣੀ ਹੈਗੀ ਆ।
ਠੀਕ ਹੈ।
ਜਿਹੜੇ ਵੀਰ ਨੇ ਜਾਣੀ ਫਾਰਮ ਦਾ ਕੰਮ ਕਰਨਾਗਾ, ਉਹਨੂੰ ਲੰਮਾ ਸਮਾਂ ਫਾਰਮ ਤੇ ਲਾਉਣ ਦੀ ਲੋੜ ਨਹੀਂਗੀ। ਇਹੋ ਜਿਹੇ ਨਗ ਵੀਰੇ ਪੰਜ ਚਾਰ ਪਾ ਲਏ, ਜਾਣੀ ਛੇਤੀ ਬੰਦੇ ਨੂੰ ਕਾਮਯਾਬੀ ਹਾਸਲ ਮਿਲਦੀ।
ਜਿਹੜਾ ਥੱਲੇ ਖੜੀਆਂ ਬੈੜਾਂ।
ਇਹ ਬੱਚਾ ਵੀਰੇ ਜਾਣੀ 2 ਦੰਦ ਪੂਰੇ ਹੋ ਕੇ ਚੌਕ ਦੇ ਹੁਣੀ ਚੱਕੇ ਆ।
ਠੀਕ ਹੈ।
ਤੇ ਬੱਚਾ ਵੀਰੇ ਐ ਮੰਨੋ ਵੀ ਹਜੇ 12 ਦਿਨ ਦਾ ਬਾਕੀ ਆ।
ਠੀਕ ਹੈ।
ਬੱਚੇ ਦੀ ਮੂੰਹ ਮੱਥੇ ਦੀ ਬਰੀਡ ਦੇਖ ਲਓ, ਜਾਣੀ ਮਾਲ ਬਾਈ ਜੀ ਲੀਲੀ ਫੀਲੀ ਕੋਈ ਨਹੀਂ, ਸਾਰਾ ਨਗ ਉਹ ਲਾਇਆ ਵਾ ਜਿਹੜੀ ਕਹਿੰਦੀ ਆ ਮੈਂ ਹੈਗੀ ਆ। ਕਿਉਂ ਛੋਟੀ ਗਊ ਤਾਂ ਵੀਰੇ ਸਾਡੇ ਵੱਡੀਆਂ ਗਊਆਂ ਚ ਉਹੀ ਲੁੱਕ ਜਾਂਦੀ ਆ।
ਲੁਕ ਜਾਂਦੀ ਆ।
ਆਹ ਬੈੜ ਵੀਰੇ 6 ਦੰਦ ਆ, ਇਹ ਵੀ 12-13 ਦਿਨ ਦੀ ਬਾਕੀ ਆ।
ਠੀਕ ਹੈ।
ਤੇ ਉਦੋਂ ਅੱਗੇ ਆਹ ਬੈੜ ਆ ਗਈ ਵੀਰੇ ਦੂਜਾ ਸੂਆ, ਇਹ ਵੀ ਸਿੱਗੀ ਸੀ ਪਰ ਇਹ ਪਿਛਲੇ ਲਾਟ 'ਚ ਬਾਕੀ ਰਹਿ ਗਈ। ਤੁਸੀਂ ਮਾੜਾ ਜਿਹਾ ਜਾਂਦੀ ਨਾ ਨਾੜਾਂ ਤੇ ਮਰਵਾਓ ਵੀਰੇ ਇਹਦੇ।
ਇਹ ਇਸ ਤਰ੍ਹਾਂ ਦੀਆਂ ਬੈੜਾਂ ਲੈਂਦੇ ਆ ਵੀਰੇ, ਲੀਲੀਆਂ ਫੀਲੀਆਂ ਨਹੀਂ ਲੈਂਦੇ।
ਜਿਹੜੇ ਵੀਰ ਕਹਿੰਦੇ ਸੀ 80,000 ਦੀ ਮੈਂ ਲੈਣੀ ਆ, ਉਹ ਫਿਰ ਆਜੂ ਉਹਦੇ ਬਜਟ 'ਚ।
ਹਾਂਜੀ, ਬਾਈ ਜੀ 24 ਕਿਲੋ ਦੁੱਧ ਚਵਾ ਦਿਆਂਗੇ, ਸਾਈ ਲਾ ਲੈ ਦੇ ਵੀ 75 ਦੀ ਦੇਵਾਂਗੇ, 75 ਦੀ ਦੇ ਦਿਆਂਗੇ।
75,000 ਦੀ।
24 ਕਿਲੋ ਦੁੱਧ ਬਾਈ ਚਵਾ ਕੇ ਦੇ ਦਿਆਂਗੇ, ਸਾਈ ਲਾ ਲੈ ਕੋਈ ਵੀ ਵੀਰ।
ਚੱਲ ਇਹ ਆਪਾਂ ਇਹ ਕਹਿਣਾ ਜੇ ਗੱਭਣ ਕੋਈ ਲੈਂਦਾ ਥਣ ਖਿੱਚ ਕੇ 75,000 ਚ 20 ਮੰਨ ਕੇ ਲੈ ਜੇ,
ਹਾਂਜੀ ਵੀਰੇ, ਮੰਨ ਚਾਹੇ 18 ਲਵੇ ਪਰ ਦੁੱਧ ਨੇ 24 25 ਹੀ ਦੇਣਾਗਾ।
ਪਰ ਬੈੜ ਬੜੀ ਤਗੜੀ ਹੈ ਹਨਾ।
ਬਾਈ ਜੀ ਟੌਪ ਦਾ ਬੱਚਾ ਹੈਗਾ, ਕੱਚੀ ਲੈ ਲਈ ਸੀ, ਕੱਚੀਆਂ ਬੜਾ ਲੈਣ ਚ ਆਹ ਫਾਇਦਾ ਹੁੰਦਾ ਵੀਰੇ।
ਠੀਕ ਹੈ। ਸੋ ਵੀਰੋ ਲੇਵਾ ਲੂਵਾ ਦੇਖੋ, ਬੈੜ ਫੜਦੀ ਆ ਇਹ।
ਹਾਂਜੀ ਹਾਂਜੀ ਬਾਈ ਜੀ,
ਜਿਹੜੇ ਵੀਰ ਦੇ ਮੰਨ ਕੇ ਚਲੋ ਪਸੰਦ ਆਉਂਦੀ ਆ ਤਾਂ 1 ਮਿੰਟ ਦਾ ਸੌਦਾ। ਨਾੜ ਦੇਖੋ ਕਿੰਨੀ ਮੋਟੀ ਜਾਂਦੀ ਆ। 75,000 ਦੀ ਅੱਜ ਤੋਕੜ ਮੈਂ ਆਊਗੀ ਦੇਸੀ।
ਇੱਕ ਵੀਰਾਂ ਨੂੰ ਆਪਾਂ ਹੋਰ ਬੇਨਤੀ ਕਰਦੇ ਆਂ, ਥੋੜਾ ਜਦੋਂ ਵੀਰੇ ਵੀਡੀਓ ਪਾਉਣੇ ਆ ਜ਼ੋਰ ਬਹੁਤ ਲੱਗ ਜਾਂਦਾ। ਜਿਹੇ ਜਿਹਾ ਇੱਕ ਗਾਇਕ ਨੇ ਗਾਣਾ ਕੱਢ ਲਿਆ, ਜਿਹੇ ਜਿਹੀ ਇੱਕ Chhiniwal Kalan Dairy Farm ਤੇ ਵੀਡੀਓ ਪੈ ਗਈ, ਕਿਉਂਕਿ ਆਪਾਂ ਕੱਟ ਕੇ ਨਹੀਂ ਪਾਉਂਦੇ, ਲਗਾਤਾਰ ਬੋਲ ਕੇ ਪਾਉਣੇ ਆ। ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ, ਜਿਹੜੇ ਨਵੇਂ ਵੀਰ ਆ ਆਪਣੇ ਵੀਰੇ YouTube channel ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, ਤੁਹਾਨੂੰ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲਦਾ ਰਹੇ। ਕਿਉਂਕਿ ਬਾਕੀ ਆਪਣੀ ਵੀਡੀਓ 'ਚ ਵੀਰੇ ਕੁਛ ਸਿੱਖਣ ਨੂੰ ਹੀ ਮਿਲੂਗਾ, ਤੇ ਤੁਹਾਡੇ ਕੋਲੇ ਕੋਈ ਗਿਆਨ ਆ ਸਾਨੂੰ ਮੈਸੇਜ ਕਰ ਸਕਦੇ ਹੋ, ਉਹ ਵੀ ਆਪਾਂ ਲੋਕਾਂ ਤੱਕ ਸਾਂਝਾ ਕਰਾਂਗੇ ਜੀ।
ਜਾਇਜ਼ ਗੱਲ ਆ।
ਹਾਂਜੀ, ਇਹ ਵੀਰੇ ਬੈੜ ਤੀਜਾ ਸੂਆ, ਪਿਛਲੇ ਲਾਟ ਦੀ ਵੀਰੇ ਬਾਕੀ ਰਹਿ ਗਈ ਸੀ, ਪਰ ਕੱਚੀ ਹਜੇ ਵੀ 12 ਤੋਂ 13 ਦਿੰਦੀ ਆ। ਇਹਦਾ ਵੀਰੇ 32 33 ਲੀਟਰ ਚਵਾਇਆ ਵਾ, ਇਹ ਵੀ ਟੌਪ ਦੇ ਫਾਰਮ ਦੀ ਆ, ਹਜੇ ਵੀ ਪਰ ਬਾਕੀ ਹੈਗੀ ਆ। ਭਾਅ ਚ ਮਿਲਿਆ ਭਾਅ ਚ ਦੇ ਦਿਆਂਗੇ। ਅੱਗੇ ਵੀਰੇ ਐਰ ਸੈਰ ਆ ਗਈਆਂ, ਇਹ ਐਵੇਂ ਨਹੀਂ ਬੋਲੀ ਦੀਆਂ, ਇਹ ਉਹ ਐਰ ਸੈਰ ਆ ਗਈਆਂ।
ਐਰ ਸ਼ਹਿਰ ਆ ਗਈ ਅੱਗੇ।
ਇਹ ਵੀਰੇ ਦੂਜਾ ਸੂਆ 6 ਦੰਦ ਆ ਜੀ, ਇਹ ਵੀ ਵੀਰੇ 20 ਤੋਂ ਪਲੱਸ ਵਾਲੀ ਆ ਗਈ, ਇੱਕ ਹਫਤਾ ਲਊਗੀ। ਜਿਹੜੀ ਉਹ ਪਹਿਲੀ ਬੱਸੀ ਆ ਵੀਰੇ, ਉਹ ਚੌਕ ਦੇ ਪੂਰੇ ਕਰਕੇ ਉਹਨੇ ਸਿੱਗ ਦੇ ਇਹ ਚੱਕੀ ਆ, ਉਹ ਗੋਲਾ ਵਾਲੀ ਬੈੜ ਆ ਵੀਰੇ, ਬਹੁਤ ਟੌਪ ਦਾ ਬੱਚਾ, ਉਹ ਵੀ ਦੁੱਧ ਵੀਰੇ ਬਹੁਤ ਟੌਪ ਦਾ ਦੇਊਗੀ ਵੀਰ ਜੀ, ਤੇ ਉਹ ਵੀ ਤਕਰੀਬਨ 8 ਤੋਂ 9 ਦਿਨ ਲੈ ਜੂਗੀ।
ਠੀਕ ਹੈ,
ਇਹ ਵੀਰੇ ਐਰ ਸੈਰ ਆਪਾਂ ਜੇ ਹੁੰਦੀਆਂ ਤਾਂ ਬੋਲਦੇ ਆ।
ਠੀਕ ਹੈ,
ਆ ਵੀਰੇ ਚਾਰ ਦੰਦ ਬੱਚਾ, ਦੋ ਦੋ ਪੂਰੇ ਕਰਕੇ ਚੌਕ ਦੇ ਚੱਕੇ ਆ, ਮਗਰ ਇਹਨੇ ਬੱਸੀ ਦਿੱਤੀ ਆ, ਸੈਕਸਡ ਸੀਮਨ ਦੀ ਬੱਸੀ ਸੀ। ਇਹ ਵੀਰੇ ਅੱਜ ਸਵੇਰ ਸੂਈ ਆ 4 ਵਜੇ। ਇਹ ਸਾਡੇ ਕੋਲੇ ਜਾਣੀ ਦੀ ਵੀਰੇ ਬੈੜ ਆ ਜਾਣੀ ਦੀ, ਕਿਸੇ ਵੀਰ ਨੇ ਸਾਈ ਲਾਉਣੀ ਆ ਫੇਰ ਵੀ ਆਪਾਂ 32 33 ਕਿਲੋ ਚਵਾ ਦਿਆਂਗੇ ਇਹਦਾ।
ਠੀਕ ਹੈ,
ਬਾਕੀ ਪਾਰੇ ਕੱਲ ਨੂੰ ਪਹਿਲ ਦੇ ਆਧਾਰ ਤੇ ਵਿਕੂਗੀ। ਉਦੋਂ ਅੱਗੇ ਵੀਰੇ ਕੰਨੀ ਵਾਲੀ ਆ ਗਈ, ਮਸ਼ੀਨ ਤੇ ਚੋਣੇ ਆ, ਆ ਪਈ ਆ ਮਸ਼ੀਨ। ਇਹ ਵੀਰੇ ਬੈੜ ਇੰਨਾ ਕਿ ਚੰਗਾ ਟੌਪ ਦਾ ਬੱਚਾ ਬਾਈ ਜੀ ਨਿਕਲਿਆ, ਇੰਨਾ ਕਿ ਟੌਪ ਦਾ ਵੀਰੇ, ਐ ਮੰਨੋ ਵੀ ਬੋੜੋ ਸਟਾਰਟ ਹੋਈ ਆ 25 26 ਕਿਲੋ ਤੋਂ ਹੋਊਗਾ ਵੀਰੇ ਕੱਲ ਵੀਰ।
ਰਾਮ ਨਾਲ ਬਾਈ, ਰਾਮ ਨਾਲ।
ਹਾਂਜੀ, ਇਹ ਬੈੜ ਵੀਰੇ ਸਾਡੇ ਨਾਲ ਕੋਈ ਸਾਈ ਲਾ ਲੈ ਬਾਈ ਜੀ, 35 ਚਵਾ ਦਿਆਂਗੇ, ਪਰ ਚਵਾਵਾਂਗੇ ਆਪਦੇ ਫਾਰਮ ਤੇ। ਹਾਂਜੀ ਵੀਰੇ, ਉਦੋਂ ਅੱਗੇ ਵੀਰੇ ਜਰਸੀ ਬੱਚਾ ਆ ਗਿਆ ਕ੍ਰਾਸ, ਇਹ ਵੀ 22 23 ਲੀਟਰ ਦੇ ਘਰਾਂ ਚ 26 27 ਤੇ ਜਾਣਾ ਵੀਰੇ। ਆਹ ਬੱਚਾ ਵੀਰੇ ਤਾਜ਼ਾ ਸੂਆ ਆ ਗਿਆ, ਇਹ 20 ਤੋਂ ਹਜੇ ਅੰਦਰ ਆ, ਤਾਜ਼ੀ ਆ ਇਹ। ਬਾਕੀ ਕਿਉਂਕਿ ਵੀਰੇ ਆਪਾਂ ਬਾਹਰੋਂ ਦਾ ਕੋਈ ਸੂਈ ਵੀ ਵੀਰੇ ਮੁਫਤ ਨਹੀਂ ਲੈਂਦੇ, ਆਪਦੇ ਘਰੇ ਸੂੰਦੀ ਹੁੰਦੀ ਆ ਬੈੜ।
ਠੀਕ ਹੈ।
ਹਾਂਜੀ, ਆਹ ਵੀਰੇ ਦੂਜਾ ਸੂਆ ਆ ਗਈ ਜਰਸੀ ਕ੍ਰਾਸ, ਠੰਡੀ ਸੀਲ ਬੜੀ ਆ, ਮਗਰੇ ਦੇ ਬੱਸੀ ਆ।
ਤੇ ਉਦੋਂ ਅੱਗੇ ਵੀਰੇ ਆ ਵੀ ਤਾਜੀ ਸੂਈ ਆ ਗਈ, ਇਹ ਵੀ ਸੋਹਣਾ ਦੁੱਧ ਦੇ ਜੂਗੀ। ਇਹਦੇ ਥੱਲੇ ਵੀਰੇ 18 ਕਿਲੋ ਦੁੱਧ, 3 ਦਿਨ ਦੀ ਸੂਈ ਥੱਲੇ ਦੁੱਧ ਦੇਊਗੀ 20 ਲੀਟਰ, ਦੇ ਦਿਆਂਗੇ 65 ਦੀ। ਸੱਤ ਗਊਆਂ ਵੀਰੇ ਹੋਰ ਨੇ, ਤਕਰੀਬਨ ਚਾਰ ਤਾਂ ਮਗਰੀ ਬਿਲਕੁਲ ਤਾਜ਼ੀਆਂ ਸੂਈਆਂ ਖੜੀਆਂ, ਤਿੰਨ ਹੋਰ ਆਉਣ ਵਾਲੀਆਂ ਨੇ। ਐਂਡ ਤੇ ਇੱਕ ਗੱਲ ਮੈਂ ਲਾਜ਼ਮੀ ਵੀਰਾਂ ਨੂੰ ਕਹਿਣਾਗਾ ਵੀਰੇ, ਕਿਉਂਕਿ ਇਹ ਚੀਜ਼ ਧਿਆਨ ਨਾਲ ਸੁਣ ਲਿਆ ਕਰੋ ਬਾਈ ਜੀ। ਆਪਾਂ ਵੀਰੇ ਵਪਾਰ ਦਾ ਕੰਮ ਕਰਦੇ ਆ, ਘਰ ਦੀ ਕੋਈ ਬੈੜ ਨਹੀਂ, ਅੱਗੋਂ ਲਿਆਉਣੇ ਆ ਵੀਰੇ, ਸਾਹ ਵਾਲੀਆਂ ਚੀਜ਼ਾਂ ਨੇ। ਕਿਤੋਂ ਵੀ ਤੁਸੀਂ ਚੀਜ਼ ਲੈਣੀ ਆ ਨਿਰਖ ਪਰਖ, ਸਾਡੇ ਫਾਰਮ ਤੋਂ ਲੈਣੀ ਆ ਵੀਰੇ, ਜ਼ਿਆਦੇ ਨਿਰਖੋ ਪਰਖੋ, ਕਿਉਂਕਿ ਪੈਸਾ ਅੱਜ ਤੁਸੀਂ ਲਾਉਣ ਚੱਲੇ ਹੋ, 70 80 ਹਜ਼ਾਰ ਲੱਖ ਰੁਪਇਆ ਤੁਸੀਂ ਵੀਰੇ ਖਰਚਣ ਚੱਲੇ ਹੋ, ਤੁਹਾਡਾ ਨਿਰਖ ਪਰਖ ਕਰਨ ਦਾ ਹੱਕ ਬਣਦਾ ਬਾਈ ਜੀ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਵੀਰੇ ਬਾਅਦ ਚੋਂ ਫਿਰ ਇਹਨਾਂ ਦਾ ਪਤਾ ਕੋਈ ਨਹੀਂ ਲੱਗਦਾ। ਤੇ ਬਾਕੀ ਵੀਰੇ ਜਦੋਂ ਆਪਣੇ ਫਾਰਮ ਤੋਂ ਬਾਹਰ ਬਾਗੀ, ਆਪਣਾ ਵੀਰੇ ਗਾਰੰਟੀ ਕਿਸੇ ਕਿਸਮ ਦੀ ਕੋਈ ਨਹੀਂ ਹੋਊਗੀ। ਜਿੱਥੋਂ ਵੀਰੇ ਗਾਰੰਟੀਆਂ ਮਿਲਦੀਆਂ, ਉੱਥੇ ਅੱਧੀ ਨਿਬੜਦਾ ਹੁੰਦਾਗਾ। ਇਹ ਵੀਰਾਂ ਨੂੰ ਮੈਂ ਲਾਜ਼ਮੀ ਚੀਜ਼ ਕਹਿਣਾਗਾ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।